ਸਤਿ ਸ੍ਰੀ ਅਕਾਲ ਮੇਰੀਆਂ ਸਾਰੀਆਂ ਭੈਣਾਂ ਨੂੰ। ਤੇ ਅੱਜ ਅਸੀਂ ਕਾਟਨ ਦੀ ਨਵੀਂ ਵੈਰਾਈਟੀ ਲੈ ਕੇ ਆਏ ਹਾਂ ਤੇ ਮੈਚਿੰਗ ਸੂਟ ਹੋਣਗੇ, ਬਹੁਤ ਹੀ ਪਿਆਰੇ ਤੇ ਬਹੁਤ ਹੀ ਪਿਆਰੇ ਪ੍ਰਿੰਟ ਹੈ ਤੇ ਗਲੇ ਤੋਂ ਵੀ ਦੇਖੋ ਵਰਕ ਹੈ ਤੇ ਢਾਈ ਮੀਟਰ ਬਾਟਮ ਦਾ ਕੱਪੜਾ ਹੋਏਗਾ ਤੇ ਢਾਈ ਮੀਟਰ ਕੁੜਤੀ ਦਾ ਕੱਪੜਾ ਹੋਏਗਾ। ਬਹੁਤ ਹੀ ਪਿਆਰੇ ਤੇ ਸੋਹਣੇ ਸੂਟ ਹੋਣਗੇ ਤੇ ਇਹਨਾਂ ਦਾ ਪ੍ਰਾਈਸ ਹੋਏਗਾ ਸਾਢੇ ਛੇ ਸੌ। ਤੇ ਤੁਸੀਂ ਦੇਖੋ, ਜੇ ਕਿਸੇ ਮੇਰੀ ਭੈਣ ਨੇ ਲੈਣਾ ਹੋਵੇ, ਪਸੰਦ ਆਵੇ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp number ਤੇ ਮੈਸੇਜ ਕਰ ਸਕਦੇ ਹੋ। ਤੇ ਆਹ ਦੇਖੋ, ਸ਼ਰਟ ਦਾ ਕੱਪੜਾ ਢਾਈ ਮੀਟਰ ਹੈ, ਬਹੁਤ ਹੀ ਪਿਆਰਾ। ਤੇ ਨਾਲ ਦੇਖੋ ਦੁਪੱਟਾ ਕਿੰਨਾ ਹੀ ਵਧੀਆ ਤੇ ਕਿੰਨਾ ਵਧੀਆ ਪ੍ਰਿੰਟ ਤੇ ਬਹੁਤ ਹੀ ਪਿਆਰਾ ਪਿਓਰ ਕਾਟਨ। ਤੇ ਆਹ ਹੈਗੀ ਬਾਟਮ ਤੇ ਦੇਖੋ ਕਿੰਨੀ ਵਧੀਆ ਹੈ ਤੇ ਢਾਈ ਮੀਟਰ ਹੀ ਕੱਪੜਾ ਬਾਟਮ ਦਾ ਹੋਏਗਾ। ਅਗਰ ਤੁਸੀਂ ਲੈਣਾ ਕਿਸੇ ਨੇ ਤਾਂ ਸਾਨੂੰ WhatsApp ਤੋਂ ਮੈਸੇਜ ਕਰ ਸਕਦੇ ਹੋ, ਸਕਰੀਨਸ਼ਾਟ ਲੈ ਕੇ ਭੇਜ ਸਕਦੇ। ਇਹ ਅਗਲਾ ਸੂਟ ਹੈ ਸਾਡਾ ਪਿੰਕ ਕਲਰ ਦਾ ਤੇ ਦੇਖੋ ਕਿੰਨਾ ਵਧੀਆ ਤੇ ਪਿਆਰਾ ਪ੍ਰਿੰਟ ਹੈ ਇਹਦੇ ਵਿੱਚ ਤੇ ਬਹੁਤ ਹੀ ਵਧੀਆ ਤੇ ਲੈਂਥੀ ਪੀਸ ਹੈ, ਢਾਈ ਢਾਈ ਮੀਟਰ। ਤੇ ਗਲੇ ਤੋਂ ਵੀ ਦੇਖੋ ਸ਼ੀਸ਼ਾ ਵਰਕ ਕੀਤਾ ਹੋਇਆ ਹੈ। ਹੈਲਦੀ ਤੇ ਹੈਲਦੀ ਲੇਡੀ ਦਾ ਹੀ ਸੂਟ ਬਣ ਕੇ ਤਿਆਰ ਹੋਏਗਾ ਤੇ ਪਿਓਰ ਕਾਟਨ ਹੈ। ਇਹ ਦੇਖੋ ਇਹਦਾ ਕਿੰਨਾ ਪਿਆਰਾ ਤੇ ਵਧੀਆ ਕਾਟਨ ਦਾ ਦੁਪੱਟਾ ਨਾਲ, ਬਹੁਤ ਹੀ ਪਿਆਰਾ ਹੈ। ਤੇ ਬਾਟਮ ਵੀ ਦੇਖੋ ਕਿੰਨੀ ਪਿਆਰੀ ਹੈ, ਇਹ ਵੀ ਢਾਈ ਮੀਟਰ ਤੇ ਬਹੁਤ ਹੀ ਪਿਆਰਾ ਸੂਟ ਹੈ। ਇਹਦਾ ਪ੍ਰਾਈਸ ਸਾਢੇ ਛੇ ਸੌ ਰੁਪਈਆ ਹੋਵੇਗਾ। ਇਹ ਅਗਲਾ ਪੀਸ ਦੇਖੋ, ਇਹ ਵੀ ਕਾਟਨ ਹੈ, ਪਿਓਰ ਕਾਟਨ ਹੈ ਤੇ ਇਹਦਾ ਵੀ ਪ੍ਰਿੰਟ ਦੇਖੋ। ਸਾਰੇ ਸੂਟਾਂ ਦੇ ਪ੍ਰਿੰਟ ਬਹੁਤ ਹੀ ਪਿਆਰੇ ਹੈ, ਇੱਕ ਤੋਂ ਇੱਕ ਵਧੀਆ ਪ੍ਰਿੰਟ ਹੈ ਤੇ ਪਿਓਰ ਕਾਟਨ ਹੈ। ਤੇ ਇਹਦਾ ਵੀ ਦੇਖੋ ਪ੍ਰਿੰਟ ਕਿੰਨਾ ਵਧੀਆ, ਇਹਦਾ ਗਲੇ ਦਾ ਪੈਚ ਦੇਖੋ ਤੇ ਵਰਕ ਕੀਤਾ ਹੋਇਆ ਉੱਤੇ ਔਰਗੈਂਜਾ ਦੇ ਪੈਚ ਦੇ ਉੱਤੇ ਤੇ ਬਹੁਤ ਹੀ ਪਿਆਰਾ। ਤੇ ਇਹਦੇ ਨਾਲ ਦੇਖੋ ਤੁਸੀਂ ਦੁਪੱਟਾ ਕਿੰਨਾ ਹੀ ਪਿਆਰਾ। ਤੇ ਇਹਦੀ ਬਾਟਮ ਦੇਖੋ ਪਿਓਰ ਕਾਟਨ ਦੀ, ਢਾਈ ਢਾਈ ਮੀਟਰ ਤੇ ਬਹੁਤ ਹੀ ਪਿਆਰਾ ਸੂਟ ਹੈ। ਤੇ ਇਹਦਾ ਪ੍ਰਾਈਸ ਵੀ ਸਾਢੇ ਛੇ ਸੌ ਰੁਪਇਆ ਹੋਏਗਾ ਤੇ ਬਹੁਤ ਹੀ ਵਧੀਆ ਤੇ ਪਿਆਰੇ ਸੂਟ ਹਨ ਇਹ ਪਿਓਰ ਕਾਟਨ ਦੇ। ਇਹ ਅਗਲਾ ਪੀਸ ਆ ਦੇਖੋ ਕਿੰਨਾ ਹੀ ਵਧੀਆ ਹੈ ਤੇ ਕਿੰਨਾ ਪਿੰਕ ਕਲਰ ਦਾ ਪ੍ਰਿੰਟ ਵਾਈਟ ਦੇ ਵਿੱਚ ਬਹੁਤ ਹੀ ਪਿਆਰਾ ਲੱਗਦਾ ਹੈ। ਤੇ ਇਹਦਾ ਗਲੇ ਦਾ ਵਰਕ ਦੇਖੋ, ਵੀ ਗਲਾ ਬਣਿਆ ਹੋਇਆ ਹੈ ਤੇ ਕਿੰਨਾ ਵਧੀਆ ਵਰਕ ਕੀਤਾ ਹੋਇਆ। ਇਹ ਟ੍ਰੈਂਡ ਵਿੱਚ ਹੈ ਸੂਟ ਵੀ ਗਲੇ ਵਾਲੇ ਤੇ ਬਹੁਤ ਹੀ ਪਿਆਰਾ ਸੂਟ ਹੈ। ਤੇ ਇਹਦੇ ਨਾਲ ਬਾਟਮ ਦੇਖੋ, ਇਹ ਬਾਟਮ ਹੈ ਇਹਦੇ ਨਾਲ ਤੇ ਆਹ ਦੁਪੱਟਾ ਹੋਏਗਾ ਇਹਦੇ ਨਾਲ, ਖੁੱਲਾ ਡੁੱਲਾ ਦੁਪੱਟਾ ਬਹੁਤ ਹੀ ਵਧੀਆ ਕਾਟਨ ਦਾ ਤੇ ਬਹੁਤ ਹੀ ਪਿਆਰਾ ਸੂਟ ਹੈ। ਇਹਦਾ ਪ੍ਰਾਈਸ ਸਾਢੇ ਪੰਜ ਸੌ ਰੁਪਈਆ ਹੋਏਗਾ। ਇਹ ਅਗਲਾ ਸੂਟ, ਇਹ ਵੀ ਕਾਟਨ 'ਚ ਹੈ ਤੇ ਇਹਦਾ ਵੀ ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ ਤੇ ਗਲੇ ਤੋਂ ਵੀ ਫੱਟੀ ਲੱਗੀ ਹੋਈ ਹੈ ਤੇ ਵਧੀਆ ਪੱਲੇ ਤੋਂ ਵੀ ਫੱਟੀ ਬਣੀ ਹੋਈ ਹੈ ਤੇ ਬਹੁਤ ਹੀ ਪਿਆਰਾ ਸੂਟ ਹੈ। ਤੇ ਇਹਦੇ ਨਾਲ ਪਲੇਨ ਬਾਟਮ ਕਾਟਨ 'ਚ ਬਹੁਤ ਹੀ ਵਧੀਆ ਤੇ ਨਾਲ ਪ੍ਰਿੰਟਡ ਦੁਪੱਟਾ ਹੋਏਗਾ। ਬਹੁਤ ਹੀ ਪਿਆਰਾ ਪ੍ਰਿੰਟ ਹੈ ਇਹਦੇ ਦੁਪੱਟੇ ਤੋਂ ਵੀ। ਇਹ ਵੀ ਪਿਓਰ ਕਾਟਨ ਦਾ। ਤੇ ਅਗਰ ਮੇਰੀ ਕਿਸੇ ਭੈਣ ਨੇ ਲੈਣਾ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp message ਕਰ ਸਕਦੇ ਹੋ। ਇਹਦਾ ਪ੍ਰਾਈਸ ਸਾਢੇ ਪੰਜ ਸੌ ਹੋਏਗਾ ਤੇ ਅਗਰ ਮੇਰੀ ਕਿਸੇ ਭੈਣ ਨੇ ਲੈਣਾ ਤਾਂ ਸਾਨੂੰ ਮੈਸੇਜ WhatsApp ਤੋਂ ਕਰ ਸਕਦੇ ਹੋ। ਧੰਨਵਾਦ।